Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ, ਜਿੱਥੇ ਕੱਲ੍ਹ 2 ਅਕਤੂਬਰ ਨੂੰ ਗਾਂਧੀ ਜਯੰਤੀ ਦੀ ਛੁੱਟੀ ਸੀ ਅਤੇ ਅੱਜ ਵੀ ਛੁੱਟੀ ਹੈ, ਉੱਥੇ ਹੀ ਪੰਚਾਇਤੀ ਚੋਣਾਂ ਦੇ ਚਲਦਿਆਂ ਇਲੈਕਸ਼ਨ ਕਮਿਸ਼ਨ ਨੇ ਪੰਚਾਇਤੀ ਚੋਣਾਂ ਵਿੱਚ ਡਿਊਟੀ ਨਿਭਾਉਣ ਵਾਲੇ ਅਫਸਰਾਂ ਦੀਆਂ ਛੁੱਟੀਆਂ ਰੱਦ ਕਰਕੇ ਉਹਨਾਂ ਨੂੰ ਡਿਊਟੀ ਤੇ ਹਾਜ਼ਰ ਰਹਿਣ ਲਈ ਆਦੇਸ਼ ਦਿੱਤੇ ਸਨ, ਜਿਸ ਦੇ ਚਲਦਿਆਂ ਕੱਲ੍ਹ ਗੁਰਦਾਸਪੁਰ ਦੇ ਬੀਡੀਪੀਓ ਦਫ਼ਤਰ ਵਿੱਚ ਪੰਚਾਂ ਸਰਪੰਚਾਂ ਵੱਲੋਂ ਚੁੱਲ੍ਹਾ ਟੈਕਸ ਦੀ ਰਸੀਦ ਪ੍ਰਾਪਤ ਕਰਨ ਅਤੇ ਹੋਰ ਸਰਕਾਰੀ ਕਾਗਜ਼ਾਂ ਉੱਪਰ ਮੋਹਰਾਂ ਸਮੇਤ ਦਸਤਖਤ ਕਰਵਾਉਣ ਲਈ ਭੀੜ ਉਮੜੀ ਹੋਈ ਸੀ, ਪਰ ਦੂਜੇ ਪਾਸੇ ਦੁਪਹਿਰ ਦੇ 3 ਵਜੇ ਤੱਕ ਨਾ ਤਾਂ ਬੀਡੀਪੀਓ ਸਾਹਿਬ ਆਪਣੀ ਸੀਟ ਤੇ ਬਿਰਾਜਮਾਨ ਸਨ ਅਤੇ ਨਾ ਹੀ ਸੈਕਟਰੀ ਸਾਹਿਬ ਆਪਣੀਆਂ ਸੀਟਾਂ ਤੇ ਬਿਰਾਜਮਾਨ ਸਨ। ਦੇਰ ਸ਼ਾਮ ਤੱਕ ਪਰੇਸ਼ਾਨ ਹੋਏ ਲੋਕਾਂ ਨੇ ਪ੍ਰਸ਼ਾਸਨ ਖਿਲਾਫ ਦੀ ਜੰਮ ਕੇ ਭੜਾਸ ਕੱਢੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅਸੀਂ ਜੀ 9 ਵਜੇ ਦੇ ਇੱਥੇ ਆਣ ਕੇ ਬੈਠੇ ਆ ਜੀ, ਨਾ ਤਾਂ ਸਾਨੂੰ ਲੱਭਿਆ ਬੀਡੀਓ ਸਾਹਿਬ, ਪਤਾ ਨਹੀਂ ਕਿੱਥੇ ਉਹ ਲੁੱਕ ਕੇ ਬੈਠੇ ਆ। ਆ ਕਿੰਨੇ ਜਾਣੇ ਪਰੇਸ਼ਾਨ ਹੋਣ ਡੇ ਆ। ਅਸੀਂ ਤੇ ਸਵੇਰ ਦੇ ਭੁੱਖੇ ਤਿਹਾਏ ਇੱਥੇ ਬੈਠੇ ਆ, ਬੀਡੀਓ ਸਾਹਿਬ ਨੇ ਸਾਨੂੰ ਦਰਸ਼ਨ ਨਹੀਂ ਦਿੱਤੇ। ਜੋ ਮੋਹਰਾਂ ਲਾ ਕੇ ਦੇਣ ਡੇ ਆ, ਉਹਨਾਂ ਮੋਹਰਾਂ ਦਾ ਸਾਨੂੰ ਕੋਈ ਯਕੀਨ ਨਹੀਂਗਾ। ਇੱਥੇ ਲਾਈ ਫੜੋ ਜੀ, ਮੋਹਰਾਂ ਲਾ ਕੇ ਦੇਈ ਜਾਣ ਡੇ ਆ ਤੇ ਅਸੀਂ ਉਹ ਮੋਹਰ ਨੂੰ, ਆਹ ਵੇਖੋ ਜੀ, ਆਹ ਮੋਹਰਾਂ ਸਾਨੂੰ ਲਾ ਲਾ ਦੇ ਦੇਈ ਜਾਣ ਡੇ।
ਚਲੋ ਲਾਉਣ ਦੇ ਸਾਨੂੰ। ਕੋਈ ਨੰਬਰ ਨਹੀਂ ਲੱਗਦੇ।
ਇਹ ਨੰਬਰ ਨਹੀਂ ਨਾਲ ਲੱਗਣ ਡਿਆ। ਜੇ ਸਾਡਾ ਮਸਲਾ ਨਾ ਹੱਲ ਹੋਇਆ, ਅਸੀਂ ਸਾਰਿਆਂ ਨੇ ਭੁੱਖ ਹੜਤਾਲ ਤੇ ਅੱਜ ਇੱਥੇ ਬਹਿ ਜਾਣਾ।
ਅਸੀਂ ਇਹ ਕਹਿਣਾ ਚਾਹਾਂਗੇ ਕਿ ਇਸ ਸਰਕਾਰ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ ਨੇ। ਅਜੇ ਤੱਕ ਅਸੀਂ 70 ਸਾਲ ਦੀ ਉਮਰ ਹੋ ਗਈ ਆ, ਕਦੀ ਇਸ ਤਰ੍ਹਾਂ ਨਹੀਂ ਹੋਇਆ ਜਿਸ ਤਰ੍ਹਾਂ ਕਿ ਇਹਨਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ। ਅਸੀਂ ਸਵੇਰ ਦੇ ਇੱਥੇ ਬੈਠੇ ਆ, ਕੱਲ੍ਹ ਵੀ ਇੱਥੇ ਬੈਠੇ ਰਹੇ ਆ ਔਰ ਏਡੀ ਸਰਕਾਰ ਨੇ ਛੁੱਟੀ ਘੋਸ਼ਿਤ ਕੀਤੀ ਹੈ। ਏਡੀਸੀ ਸਾਹਿਬ ਇੱਥੇ ਆ ਸਕਦੇ ਆ ਤੇ ਫਿਰ ਬੀਡੀਪੀਓ ਸਾਹਿਬ ਕਿਉਂ ਨਹੀਂ ਆ ਸਕਦੇ? ਇਹ ਮੇਰੀ ਬੇਨਤੀ ਆ, ਛੁੱਟੀ ਕੈਂਸਲ ਕਰਨ ਦੇ ਬਾਵਜੂਦ ਵੀ ਬੀਡੀਪੀਓ ਸਾਹਿਬ ਇੱਥੇ ਨਹੀਂ ਆਏ ਔਰ ਨਾ ਹੀ ਕਿਸੇ ਦੇ ਸਾਈਨ ਕਰਨ ਡਏ ਆ। ਅਸੀਂ ਜਿਹੜੇ ਜਿੰਨੇ ਵੀ ਇੱਥੇ ਹੈਗੇ ਆ, ਬਹੁਤ ਤੰਗ ਹੋ ਰਹੇ, ਪਰੇਸ਼ਾਨ ਹੋ ਰਹੇ ਆ। ਸਵੇਰ ਦੇ ਭੁੱਖੇ ਪਿਆਸੇ ਇੱਥੇ ਖੜੇ ਆ। ਡੀਸੀ ਸਾਹਿਬ ਨਾਲ ਅਸੀਂ ਬੇਨਤੀ ਕੀਤੀ ਆ, ਉਹ ਕਹਿੰਦੇ ਕਿ ਹੁਣੇ ਹੀ ਕਾਰਵਾਈ ਕੀਤੀ ਜਾਏਗੀ। ਸਰਕਾਰ ਬੋਲ ਰਹੀ ਹੈ ਕਿ ਸਾਡੀਆਂ ਸਰਬਸੰਮਤੀਆਂ ਹੋਣ ਡਈਆਂ ਨੇ। ਜਦੋਂ ਦੂਸਰੀਆਂ ਪਾਰਟੀਆਂ ਦੇ ਉਹਨਾਂ ਕਾਗਜ਼ ਹੀ ਸਬਮਿਟ ਨਹੀਂ ਕਰਨੇ ਤੇ ਸਰਬਸੰਮਤੀਆਂ ਤਾਂ ਧੱਕੇ ਨਾਲ ਕਰ ਰਹੇ ਆ। ਮੇਰੀ ਬੇਨਤੀ ਆ ਕਿ ਇੰਨਾ ਧੱਕਾ ਨਾ ਕਰਨ, ਇਹ ਧੱਕੇ ਦਾ ਰਿਜ਼ਲਟ ਬਹੁਤ ਮਾੜਾ ਹੁੰਦਾ ਆ। ਅਗਰ ਸਾਡੇ ਕਾਗਜ਼ਾਂ ਤੇ ਸਹੀ ਸਾਈਨ ਨਾ ਹੋਏ, ਗ੍ਰੀਨ ਇੰਕ ਨਾਲ ਸਾਈਨ ਹੋਣੇ ਚਾਹੀਦੇ ਆ ਔਰ ਸਹੀ ਸਟੈਂਪ ਲੱਗਣੀ ਚਾਹੀਦੀ ਆ, ਜਿਹੜੀ ਸਰਕਾਰੀ ਸਟੈਂਪ ਆ। ਅਗਰ ਇਹਨਾਂ ਨੇ ਆਰਜ਼ੀ ਤੌਰ ਤੇ ਸਾਡੇ ਸਾਈਨ ਕੀਤੇ, ਉਹ ਅਸੀਂ ਨਹੀਂ ਮੰਨਾਂਗੇ। ਅਗਰ ਸਾਡੇ ਨਾਲ ਹੋਰ ਵਧੀਕੀ ਹੋਈ ਤੇ ਅਸੀਂ ਇੱਥੇ ਭੁੱਖ ਹੜਤਾਲ ਰੱਖ ਦਾਂਗੇ। ਅਸੀਂ ਸਾਰੇ ਜਿੰਨੇ ਵੀ ਹੈਗੇ ਆ, ਨਾ ਬਾਹਰ ਆਉਣ ਦੇਵਾਂਗੇ, ਨਾ ਅਸੀਂ ਅੰਦਰ ਜਾਣ ਦੇਵਾਂਗੇ। ਇੱਥੇ ਗੇਟ ਦੇ ਅੱਗੇ ਬੈਠਾਂਗੇ। ਇਹ ਅਸੀਂ ਦਾਅਵੇ ਨਾਲ ਕਹਿੰਦੇ।
ਲੱਗੇ ਜੀ, ਮੈਂ ਉਹਨਾਂ ਨੂੰ ਦੱਸਤਾ ਦੂਸਰੇ ਚੈਨਲ ਵਾਲਿਆਂ ਨੂੰ ਵੀ, ਡੀਸੀ ਸਾਹਿਬ ਨਾਲ ਗੱਲ ਹੋ ਗਈ ਆ, ਉਹਦੇ ਖਿਲਾਫ ਲਿਖਣ ਲੱਗੇ ਸਰਕਾਰ ਨੂੰ, ਬੀਡੀਓ ਦੇ ਖਿਲਾਫ। ਉਹਨਾਂ ਲੱਗਣਗੇ ਜੀ, ਕੱਲ੍ਹ ਵੀ ਤੇ ਕੱਲ੍ਹ ਦਾ ਦਿਨ ਵੀ ਹੈਗਾ। ਉੱਥੋਂ ਜਦੋਂ ਹੁਣ ਆਰਡਰ ਹੋਣਗੇ ਕਿਸੇ ਐਡੀਸ਼ਨਲ ਦੇ, ਉਹਨਾਂ ਨੂੰ ਬਿਠਾਵਾਂਗੇ, ਫਿਰ ਕਾਰਵਾਈ ਕਰਾਂਗੇ ਜੀ। ਅਸੀਂ ਉਹ ਗਵਰਨਮੈਂਟ ਨੂੰ ਲਿਖਣ ਲੱਗੇ ਸਾਰਿਆਂ ਦੇ ਖਿਲਾਫ, ਜਿਨ੍ਹਾਂ ਦੇ ਕਰਕੇ ਨਹੀਂ ਪਬਲਿਕ ਖੱਜਲ ਖੁਆਰ ਹੋ ਰਹੀ ਆ, ਉਹਨਾਂ ਦੇ ਸਾਰਿਆਂ ਦੇ ਖਿਲਾਫ ਲਿਖਣ।
Thank you.